ਬਚਨਾਂ ਤੇ ਪੱਕੇ ਰਹੋ ਅਤੇ ਦ੍ਰਿੜ ਯਕੀਨ ਰੱਖੋ, ਮਾਲਕ ਘਾਟ ਨਹੀਂ ਛੱਡੇਗਾ। ਪੂਜਨਿਕ ਗੁਰੂ ਜੀ। ਸਾਧ ਸੰਗਤ ਵੱਲੋਂ ਕੀਤਾ ਗਿਆ ਅੱਜ ਦਾ ਪ੍ਰਣ। ਮਨ ਮੱਤੇ ਤੇ ਬੁਰਾਈ ਨਾਲ ਜੁੜੇ ਲੋਕਾਂ ਦਾ ਕਦੇ ਸੰਗ ਨਹੀਂ ਕਰਾਂਗੇ। ਜੇਕਰ ਐਮਰਜੈਂਸੀ 'ਚ ਕੋਈ ਅਜਿਹੀ ਸਥਿਤੀ ਆ ਜਾਂਦੀ ਹੈ ਕਿ ਸੰਗ ਕਰਨਾ ਪੈ ਜਾਵੇ ਤਾਂ ਪੰਜ ਮਿੰਟ ਸਿਮਰਨ ਕਰਾਂਗੇ। ਹਫ਼ਤਾਵਾਰ ਤੇ ਬਲਾਕ ਦੀ ਨਾਮ ਚਰਚਾ 'ਚ ਜ਼ਰੂਰ ਜਾਵਾਂਗੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚੇ ਰੂਹਾਨੀ ਰਹਿਬਰ ਪੂਜਨਿਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਅੱਜ ਸ਼ਾਹ ਮਸਤਾਨ ਜੀ ਦਾਤਾ ਰਹਿਬਰ ਦਾ ਭੰਡਾਰਾ ਮਨਾਇਆ ਜਾ ਰਿਹਾ ਹੈ। ਉਹ ਸਤਿਗੁਰ ਮੌਲਾ ਜਿਨ੍ਹਾਂ ਨੇ ਸੱਚਾ ਸੌਦਾ ਬਣਾਇਆ, ਸਜਾਇਆ, ਚਲਾਇਆ, ਉਸ ਦਾਤਾ ਰਹਿਬਰ ਨੂੰ ਅਰਬਾਂ ਖਰਬਾਂ ਸਿਜਦੇ ਕਰਦੇ ਹੋਏ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਅਸ਼ੀਰਵਾਦ, ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਤੁਸੀਂ ਬਚਨਾਂ 'ਚ ਪੱਕੇ ਰਹੋ, ਦ੍ਰਿੜ ਯਕੀਨ ਰੱਖੋ ਅਤੇ ਮਾਲਕ ਫਿਰ ਕੋਈ ਕਮੀ ਨਾ ਛੱਡੇ। ਪੂਜਨਿਕ ਗੁਰੂ ਜੀ ਅੱਗੇ ਫਰਮਾਉਂਦੇ ਹਨ ਕਿ ਦਾਤਾ ਰਹਿਬਰ ਦੋਵਾਂ ਜਹਾਨਾਂ ਦੇ ਮਾਲਕ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਦਾ ਸਿੱਧਾ ਸਾਦਾ ਬਾਣਾ ਅਤੇ ਅਜਿਹੀ ਆਵਾਜ਼ ਜਿਸ ਨੂੰ ਖਿਤਾਬ ਮਿਲਿਆ ਖੁਦਾ ਦੀ ਆਵਾਜ਼ ਹੋਵੇਗੀ, ਇਹ ਕੋਈ ਛੋਟੀ ਗੱਲ ਨਹੀਂ ਹੁੰਦੀ। ਪੂਜਨਿਕ ਸਾਵਨ ਸ਼ਾਹ ਸਾਈਂ ਜੀ ਮਹਾਰਾਜ ਮਸਤਾਨਾ ਸ਼ਾਹ ਜੀ ਨੂੰ ਜਦੋਂ ਇਹ ਬਚਨ ਕੀਤੇ ਤਾਂ ਜਦੋਂ ਉਹ ਬੋਲਦੇ, ਬਚਨ ਕਰਦੇ ਤਾਂ ਜੋ ਕੋਈ ਵੀ ਸੁਣਦਾ ਕਾਇਲ। ਸਰਵਣ ਕੀਤਾ। ਨਾਮ ਚਰਚਾ ਸਤਸੰਗ ਦੌਰਾਨ ਬੇਪਰਵਾਹ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਦੇ ਜੀਵਨ ਤੇ ਡੇਰਾ ਸੱਚਾ ਸੌਦਾ ਦੀ ਸਥਾਪਨਾ ਨਾਲ ਸੰਬੰਧਿਤ ਸੱਚ ਨਾਲ ਰੂਬਰੂ ਰੂ ਕਰਵਾਉਂਦੀ ਇੱਕ ਸੁੰਦਰ ਡਾਕੂਮੈਂਟਰੀ ਦਿਖਾਈ ਗਈ। ਡਾਕੂਮੈਂਟਰੀ ਰਾਹੀਂ ਸਾਧ ਸੰਗਤ ਨੇ ਸਾਈਂ ਜੀ ਦੇ ਅਨਮੋਲ ਬਚਨ ਸਰਵਣ ਕੀਤੇ। ਨਾਲ ਹੀ ਡਾਕੂਮੈਂਟਰੀ 'ਚ ਦਿਖਾਇਆ ਕਿ ਕਿਸ ਤਰ੍ਹਾਂ ਨਾਲ ਅੱਜ ਕਰੋੜਾਂ ਲੋਕ ਡੇਰਾ ਸੱਚਾ ਸੌਦਾ ਨਾਲ ਪੀੜ੍ਹੀ ਦਰ ਪੀੜ੍ਹੀ ਆਪਣਾ ਜੀਵਨ ਸੰਵਾਰ ਰਹੇ ਹਨ। ਨਾਮ ਚਰਚਾ ਸਤਸੰਗ ਦੀ ਸਮਾਪਤੀ ਤੇ ਕੁਝ ਹੀ ਮਿੰਟਾਂ 'ਚ ਆਈ ਹੋਈ ਸਾਧ ਸੰਗਤ ਨੂੰ ਲੰਗਰ ਛਕਾਇਆ ਗਿਆ ਅਤੇ ਪ੍ਰਸ਼ਾਦ ਵੰਡਿਆ ਗਿਆ। ਜ਼ਿਕਰਯੋਗ ਹੈ ਕਿ ਪੂਜਨੀਕ ਬੇਪਰਵਾਹ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਨੇ ਸੰਨ ਅਠਾਰਾਂ ਸੌ ਇਕਾਨਵੇਂ 'ਚ ਕੱਤਕ ਮਹੀਨੇ ਦੀ ਪੁੰਨਿਆ ਦੇ ਦਿਨ ਪਿੰਡ ਕੋਟੜਾ, ਤਹਿਸੀਲ ਗੰਦੋਹ, ਰਿਆਸਤ ਕਾਇਲਾਤ 'ਚ ਅਵਤਾਰ ਧਾਰਨ ਕੀਤਾ।
ਆਪ ਜੀ ਨੇ ਉਨੱਤੀ ਅਪ੍ਰੈਲ ਸੰਨ ਉੱਨੀ ਸੌ ਅਠਤਾਲੀ ਨੂੰ ਰੂਹਾਨੀਅਤ ਦੇ ਮਹਾਨ ਕੇਂਦਰ ਡੇਰਾ ਸੱਚਾ ਸੌਦਾ ਦੀ ਸ਼ੁਭ ਸਥਾਪਨਾ ਕੀਤੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।